ਕੱਚੇ ਘਰ ਤੁਸੀਂ ਅਕਸਰ ਫਿਲਮਾਂ ਦੇ ਵਿੱਚ ਦੇਖੇ ਹੋਣਗੇ। ਫਿਲਮਾਂ ਬੜੀਆਂ ਬਣੀਆਂ, ਗੁਰਦਾਸ ਮਾਨ ਨੇ ਗਾਣਾ ਬਣਾਇਆ ਸੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਉਹ ਇਹਨਾਂ ਪਿੰਡਾਂ ਦੇ ਵਿੱਚ ਹੀ ਜਿਹੜੀ ਉਸ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ।
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਪਹਿਲਾਂ ਤਾਂ ਬਾਈ ਆਮ ਹੀ ਇੱਧਰ ਕਹਿੰਦੇ ਕੱਚੇ ਘਰ ਹੁੰਦੇ ਸੀ, ਅੱਜ ਤੋਂ 5-7 ਸਾਲ 10 ਸਾਲ ਪਹਿਲਾਂ ਦੀ ਗੱਲ ਕਰ ਲਈਏ, ਸਾਰੇ ਘਰ ਹੀ ਕੱਚੇ ਹੁੰਦੇ ਸੀ ਤੁਹਾਡੀ ਸੁਰਤ ਦੇ ਵਿੱਚ?
ਹਾਂ ਜੀ, ਅੱਜ ਤੋਂ 7-8 ਸਾਲ ਪਹਿਲਾਂ ਦੀ ਗੱਲ ਹੈ।
ਹਾਂ।
ਫਿਰ ਤਾਂ ਪਹਿਲਾਂ ਤਾਂ ਸਾਰੇ ਕੱਚੇ ਮਕਾਨ ਹੀ ਸੀਗੇ ਇੱਥੇ।
ਹੂੰ।
ਸਾਰੇ ਸਾਡਾ ਟੋਟਲੀ ਪਿੰਡ ਕੱਚਾ ਸੀਗਾ ਜੀ।
ਜਿਹੜਾ ਕੰਦਰ ਕੀ ਭਾਈ ਬੇਲੇ ਕੀ ਤੇ ਕੰਦਰ ਕੀ ਪਿੰਡ ਹੈ, ਇੱਥੇ ਸਾਡੇ ਗੁਆਂਢੀ ਲੱਗਦਾ ਜੋ ਕਿਸਾਨ।
ਹੂੰ। ਹਾਂ। ਅੱਛਾ, ਮੈਂ ਕਹਿੰਦਾ ਇੱਥੋਂ 4 ਕਿਲੋਮੀਟਰ ਹੋਣਗੇ, 5।
ਨਹੀਂ, ਨਹੀਂ, ਇੰਨਾ ਦੂਰ ਨਹੀਂ ਹੈ, ਬਟ ਕਿਲੋ 1.5 ਕਿਲੋਮੀਟਰ ਹੈ।
ਅੱਛਾ। ਅੱਛਾ, ਕਿਲੋ 1.5 ਕਿਲੋਮੀਟਰ ਤੇ ਹੀ ਹੈ।
ਹਾਂਜੀ, ਜਿਹੜਾ ਨਾਲ ਸਰਹੱਦ ਤੋਂ ਪਰਾਂ ਨਾਲ ਪਰ ਲੱਗਦੇ ਆ ਪਾਕਿਸਤਾਨੀ।
ਹੂੰ। ਉਧਰ ਜਦੋਂ ਕੋਈ ਨੇੜੇ ਹੀ ਰਹਿ ਜਾਂਦਾ ਪਾਕਿਸਤਾਨ, ਉਧਰ ਜਦੋਂ ਕੋਈ ਨਮਾਜ਼ ਪੜ੍ਹਦਾ ਹੈ ਜਾਂ ਉਧਰ ਕੋਈ ਹੋਰ ਐਕਟੀਵਿਟੀ ਹੁੰਦੀ ਹੈ, ਇੱਧਰ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਤੁਹਾਡੇ ਇੱਧਰਲੇ ਪਾਸੇ?
ਸਾਰੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਜੀ, ਜਦੋਂ ਨਮਾਜ਼ ਪੜ੍ਹਦੇ ਆ ਤਾਂ ਵੀ, ਜਾਂ ਕੋਈ ਸਬਜ਼ੀ ਵਗੈਰਾ ਵੀ ਵੇਚਦੇ ਆ, ਸਾਰੀ ਸਾਰੀ ਟੋਟਲੀ ਆਵਾਜ਼ਾਂ ਇੱਥੇ ਆਉਂਦੀਆਂ।
ਅੱਛਾ। ਕਿਹੜੇ?
ਇਹਨਾਂ ਦੇ ਨਾਲ ਆਪਣੇ ਫੌਜੀ ਚੋਂ ਰੇਂਜਰ ਜਾਣਗੇ ਦੋ ਆਦਮੀ, ਅਗਲੀ ਸਾਈਡ ਉਹ ਬੈਠੇ ਰਹਿਣਗੇ, ਆਪਣਾ ਕੰਮ ਕਰੀ ਰੱਖਣਗੇ।
ਹਾਂ। ਹੂੰ। ਅੱਛਾ, ਉਧਰ ਜਿਹੜੇ ਪਾਕਿਸਤਾਨੀ ਰੇਂਜਰਸ ਆ, ਉਹ ਵੀ ਉਹਨਾਂ ਕਿਸਾਨਾਂ ਦੇ ਨਾਲ ਬਹਿੰਦੇ ਕਿ ਉਹ ਨਹੀਂ ਬਹਿੰਦੇ?
ਨਹੀਂ, ਨਹੀਂ, ਪਾਕਿਸਤਾਨੀ ਨਹੀਂ ਬਹਿੰਦੇ, ਉਹ ਤਾਂ ਆਜ਼ਾਦ ਹੀ ਹੈ।
ਅੱਛਾ, ਉਹ ਯਾਦ ਹੈ, ਇੱਧਰ ਤੇ ਫੌਜੀ ਬਹਿੰਦੇ ਆ।
ਉਹ ਆਜ਼ਾਦ ਆਪਣੇ ਬਹਿੰਦੇ ਆ, ਆਪਣੇ ਦੇਸ਼ ਦੇ ਜਿਹੜੇ ਜਾਣਗੇ ਨਾ ਪੰਜਾਬੀ, ਉਹਨਾਂ ਦੀ ਰੱਖਿਆ ਬਹਿੰਦੇ ਵੀ ਸ਼ਾਇਦ ਪਰਲੇ ਗੁਆਂਢੀ ਨਾਲ ਗੱਲ ਕਰਦੇ ਆ, ਜੋ ਗੱਲ ਕਰਨਗੇ ਤੇ ਉਸ ਨੂੰ ਡਾਂਟਦੇ ਆ।
ਹਾਂ। ਹੂੰ। ਨਾ ਡਾਂਟਦੇ ਆ, ਆਉਣਾ ਜਾਣਾ ਵੀ ਬੰਦ ਕਰ ਦਿੰਦੇ ਆ।
ਫਿਰ ਆਉਣਾ ਬੰਦ, ਸਭ ਹੁੱਕਾ ਪਾਣੀ ਬੰਦ ਹੋ ਜਾਂਦਾ ਹੈ, ਗੇਟ ਤੋਂ ਬੰਦ।
ਹਾਂ, ਜੀ ਕਰਦਾ ਵੀ ਅਸੀਂ ਵੀ ਉੱਧਰ ਜਾਈਏ ਵੀ।
ਦਿਲ ਬਹੁਤ ਕਰਦਾ, ਗੱਲਾਂ ਬਾਤਾਂ ਕਰਨ ਨੂੰ ਦਿਲ ਕਰਦਾ ਜੀ, ਉੱਦਾਂ ਬੰਦਾ ਮਿਲੀਏ ਜੁਲੀਏ, ਸੌ ਗੱਲ ਹੁੰਦੀ ਹੈ।
ਹੂੰ।
ਕੁਝ ਚਿਰ ਪਹਿਲਾਂ ਦੀ ਗੱਲ ਹੈ, ਅੱਜ ਤੋਂ ਘੱਟੋ ਘੱਟ 25 ਸਾਲਾਂ ਦੀ ਗੱਲ ਹੈ। ਉਦੋਂ ਤਾਂ ਵਧੀਆ ਬੋਲਚਾਲ ਵੀ ਹੋ ਜਾਂਦਾ ਸੀ। ਸਾਡੇ ਡੈਡੀ ਵਰਗੇ ਉਧਰ ਖਜੂਰਾਂ ਖਜੂਰਾਂ ਲੱਗੀਆਂ ਹੋਈਆਂ ਇਹਨਾਂ ਤੇ ਪਾਕਿਸਤਾਨ, ਉਧਰੋਂ ਲੈ ਲੂ ਵੀ ਜਾਂਦੇ ਸੀਗੇ।
ਖੰਜੂਰਾ ਲੈ ਆਉਂਦੇ ਸੀ ਉਧਰੋਂ। ਹੂੰ।
ਪਹਿਲਾਂ ਦੇ ਟਾਈਮ ਤੇ ਇਵੇਂ ਹੀ ਸੀਗਾ, ਹੁਣ ਤਾਂ ਬਹੁਤ ਉਹੋ ਜਿਹੀ ਗੱਲ ਹੀ ਨਹੀਂ ਰਹਿ ਗਈ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਬਾਰਡਰ ਏਰੀਏ ਤੇ ਕਵਰੇਜ ਕਰ ਰਹੇ ਹਾਂ ਔਰ ਜ਼ਿਲ੍ਹਾ ਫਾਜ਼ਿਲਕਾ ਦਾ ਨੂਰ ਮੁਹੰਮਦ ਪਿੰਡ ਹੈ, ਪਾਕਿਸਤਾਨ ਦੇ ਬਿਲਕੁਲ ਨਾਲ ਪਿੰਡ ਲੱਗਦਾ ਇਹ। ਪਾਕਿਸਤਾਨ ਇੱਥੋਂ ਮਹਿਜ 5-6 ਕਿਲੋਮੀਟਰ ਹੋਵੇਗਾ। ਪਾਕਿਸਤਾਨ ਦਾ ਪਹਿਲਾ ਜਿਹੜਾ ਪਿੰਡ ਹੈ ਉਹ ਇੱਥੋਂ 5 ਜਾਂ 6 ਕਿਲੋਮੀਟਰ ਦੀ ਦੂਰੀ ਤੇ ਹੋਵੇਗਾ। ਔਰ ਬਾਈ ਸੰਦੀਪ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਔਰ ਕੱਚੇ ਘਰ ਤੁਸੀਂ ਅਕਸਰ ਫਿਲਮਾਂ ਦੇ ਵਿੱਚ ਦੇਖੇ ਹੋਣਗੇ, ਫਿਲਮਾਂ ਬੜੀਆਂ ਬਣੀਆਂ, ਗੁਰਦਾਸ ਮਾਨ ਨੇ ਗਾਣਾ ਬਣਾਇਆ ਸੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਉਹ ਇਹਨਾਂ ਪਿੰਡਾਂ ਦੇ ਵਿੱਚ ਹੀ ਜਿਹੜੀ ਉਸ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ। ਬਾਰਡਰ ਏਰੀਆ ਜਿਹੜਾ Punjab ਦੇ ਵਿਚਕਾਰਲੇ ਹਿੱਸੇ ਦੇ ਨਾਲੋਂ ਸੱਖਣਾ ਹੁੰਦਾ, ਅੱਧੀਆਂ ਸਹੂਲਤਾਂ ਨੇ ਜਿਹੜੀਆਂ ਬਾਰਡਰ ਏਰੀਆ ਤੇ ਪਹੁੰਚ ਪਾਉਂਦੀਆਂ ਨੇ। ਔਰ ਸੰਦੀਪ ਬਾਈ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਕੀ ਹਾਲ ਚਾਲ ਹੈ ਬਾਈ?
ਵਧੀਆ ਬਾਈ ਜੀ।
ਬਾਈ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਬਾਰਡਰ ਏਰੀਆ ਦਾ ਨੁਕਸਾਨ ਕਿੰਨੇ ਕੁ ਹੈ?
ਨੁਕਸਾਨ ਤਾਂ ਇੱਦਾਂ ਕੋਈ ਨਹੀਂ ਵੀ ਬੰਦਾ ਇਸ ਤਰ੍ਹਾਂ ਹੀ ਹੈ, ਜਿਵੇਂ ਕੋਈ ਚੋਰੀ ਡਕੈਤੀ ਹੁੰਦੀ ਉਹਦੇ ਨਾਲੋਂ ਜ਼ਿਆਦਾ ਵਧੀਆ।
ਹੂੰ।
ਕਿ ਕੁਝ ਕੁ ਟਾਈਮ ਪਹਿਲਾਂ ਦੀ ਗੱਲ ਆ ਵੀ ਹੁਣ ਚਿੱਟਾ ਚੁੱਟੇ ਕਰਕੇ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ ਜਾਂਦੀ ਹੈ, ਹੋਰ ਤਾਂ ਇੱਦਾਂ ਦਾ ਕੋਈ ਚੱਕਰ ਨਹੀਂ ਹੈ।
ਹੂੰ। ਹੂੰ। ਜਿਵੇਂ ਤੁਸੀਂ ਉਧਰ ਜਾਂਦੇ ਹੋ ਜਾਂ ਚੋਰੀਆਂ ਦੀ ਤੁਸੀਂ ਗੱਲ ਕਰ ਰਹੇ ਹੋ, ਚੋਰੀਆਂ ਤਾਂ ਨਹੀਂ ਇੰਨੀਆਂ ਵਾਲੀਆਂ ਹੁੰਦੀਆਂ ਹੈਗੀਆਂ ਇੱਥੇ?
ਨਹੀਂ ਨਹੀਂ, ਚੋਰੀਆਂ ਇੱਦਾਂ ਦੀ ਕੁਛ ਨਹੀਂ ਹੈਗਾ, ਵਧੀਆ ਉੱਦਾਂ ਸੇਫਟੀ ਬਹੁਤ ਜ਼ਿਆਦਾ ਵਧੀਆ ਬਾਰਡਰ ਦੇ ਹੋਰ ਕਰਕੇ।
ਹੂੰ। ਹੂੰ।
ਬਾਕੀ ਇਹ ਹੈ ਵੀ ਨਸ਼ਾ ਨੁਸ਼ਾ ਕਰਕੇ ਥੋੜ੍ਹਾ ਜਿਹਾ ਪਿੰਡ ਸਾਡਾ ਬਦਨਾਮ ਹੋ ਗਿਆ, ਹੋਰ ਤਾਂ ਕੋਈ ਚੱਕਰ ਨਹੀਂ।
ਹੂੰ।
ਬਾਹਰ ਦੇ ਏਰੀਆ ਮੰਨ ਕੇ ਪਾਕਿਸਤਾਨ ਲੱਗ ਕੇ ਲੱਗਦਾ, ਚਿੱਟਾ ਚੁੱਟਾ ਜਾਂ ਉਹਦੇ ਕਰਕੇ ਕੰਮ ਖਰਾਬ ਹੋ ਜਾਂਦਾ ਜਿਵੇਂ।
ਹਾਂ। ਅੱਛਾ, ਉਹ ਉਧਰ ਆ ਜਾਂਦਾ ਚਿੱਟਾ?
ਹਾਂ, ਚਿੱਟਾ ਫਿਰ ਕਹਿ ਤਾਂ ਨਹੀਂ ਸਕਦੇ, ਬਾਕੀ ਹੁਣ ਜਿੱਦਾਂ ਸਿਸਟਮ ਚੱਲੀ ਜਾਂਦਾ ਹੋ ਹੀ ਜਾਂਦਾ ਕੰਮ ਕੀ ਇਹਦਾ।
ਹਾਂ। ਹੂੰ।
ਹਾਂ।
ਜਿਹੜੇ ਫੌਜੀ ਨੇ ਉਹ ਪਿੰਡ ਦੇ ਵਿੱਚ ਆਉਂਦੇ ਨੇ, ਗੇੜਾ ਗੂੜਾ ਮਾਰਦੇ ਨੇ?
ਹਾਂ, ਫੌਜੀ ਗੇੜਾ ਮਾਰਦੇ ਨੇ, ਜਿਵੇਂ ਰਾਤ ਦੇ ਟਾਈਮ ਹੋ ਗਿਆ ਉਹਨਾਂ ਦਾ, ਜਿਵੇਂ ਹੋ ਗਈ ਜਿਪਸੀ ਵਗੈਰਾ, ਰਾਤ ਨੂੰ ਆਇਆ ਜਾਇਆ ਹੁੰਦੀ ਰਹਿੰਦੀ, ਨਿਗਰਾਨੀ ਫੁੱਲ ਹੈ ਉਹਨਾਂ ਦੀ, ਦਿਨ ਦੀ ਵੀ ਰਾਤ ਦੀ ਵੀ, ਬਹੁਤ ਵਧੀਆ।
ਹੂੰ। ਹੂੰ। ਜੋ ਤੁਸੀਂ ਬਾਰਡਰ ਦੇ ਨੇੜੇ ਜਾਣਾ, ਉਹਨਾਂ ਦੀ ਕੋਈ ਟਾਈਮਿੰਗ ਰੱਖੀ ਵੀ ਕਿ ਤੁਸੀਂ ਆਹ ਟਾਈਮ ਤੇ ਉੱਧਰ ਜਾਣਾ ਕੰਮ ਕਰਨਾ, ਤੋਂ ਬਾਅਦ 'ਚ ਨਹੀਂ ਜਾਣਾ?
ਹਾਂ, ਟਾਈਮ ਹੈਗਾ ਉਹਨਾਂ ਦਾ, ਜਿਵੇਂ ਸ਼ਾਮ ਨੂੰ ਜਿਵੇਂ 5-6 ਵਜੇ ਦਾ ਟਾਈਮ ਹੁੰਦਾ, ਜਿਵੇਂ ਸੁਬਹ ਗਿਆ ਚਲੇ 9 ਵਜੇ ਤੋਂ ਤਾਰਾਂ ਤੋਂ ਪਾਰ, ਉਸ ਤੋਂ ਬਾਅਦ 5 ਕੁ ਵਜੇ ਦਾ ਤੱਕ ਟਾਈਮ ਹੁੰਦਾ ਵੀ ਜਿਵੇਂ ਵਾਪਸੀ ਆਉਣਾ ਪੈਂਦਾ।
ਹੂੰ। ਹੂੰ।
ਇਹੀ ਟਾਈਮ ਉਹਨਾਂ।
ਸਵੇਰੇ 8-9 ਵਜੇ ਤੋਂ ਲੈ ਕੇ ਸ਼ਾਮ ਦੇ 5 ਵੱਜ ਜਾਂਦੇ ਆ।
ਹਾਂ, 5 ਵਜੇ ਤੱਕ ਵਿੱਚੋਂ ਆ ਸਕਦੇ ਆ, ਜਿਵੇਂ ਆਪਦੀ ਮਰਜ਼ੀ ਆ, ਤੇ ਉਹ ਟਾਈਮ ਦੇ ਦਿੰਦੇ ਨੇ ਵੀ ਕੋਈ ਚੱਕਰ ਨਹੀਂ, ਤਾਰ ਕੱਟ ਵਗੈਰਾ।
ਹੂੰ। ਇੱਕ ਗੱਲ ਮੈਂ ਬਈ ਇੱਧਰ ਹੋਰ ਦੇਖੀ ਕਿ ਗਰਾਊਂਡ, ਮੈਂ ਇੱਧਰ ਤੁਸੀਂ ਤਿੰਨ ਚਾਰ ਪਿੰਡਾਂ ਦੇ ਵਿੱਚ ਜਾ ਆਇਆ, ਜਿਹੜਾ ਗਰਾਊਂਡ ਹੁੰਦਾ ਪਿੰਡਾਂ ਦੇ ਵਿੱਚ ਉਹ ਕਿਸੇ ਵੀ ਪਿੰਡ ਦੇ ਵਿੱਚ ਮੈਂ ਦੇਖਿਆ ਨਹੀਂ ਹੁਣ ਤੱਕ।
ਨਹੀਂ ਨਹੀਂ, ਗਰਾਊਂਡ ਤਾਂ ਬਣੀ ਜਾਂਦੇ ਨੇ, ਜਿਵੇਂ ਤੁਸੀਂ ਨਾਲ ਦੇ ਪਿੰਡ ਗਏ ਨੇ ਪੱਕਾ ਚਿਸ਼ਤੀ, ਇੱਧਰ ਅੱਗੇ ਨਹੀਂ ਗਏ ਤੁਸੀਂ, ਉੱਧਰ ਗਰਾਊਂਡ ਵਗੈਰਾ ਸਾਰਾ ਕੁਝ ਵਧੀਆ ਬਣੀ ਜਾਂਦਾ।
ਹੂੰ।
ਇੱਧਰ ਨਾਲ ਦੇ ਪਿੰਡ ਇੱਧਰ ਵੀ ਬਣੀ ਜਾਂਦੇ ਨੇ।
ਗਰਾਊਂਡ ਬਣਨ ਲੱਗ ਗਿਆ, ਹੁਣ ਬਣਨ ਲੱਗਿਆ?
ਬਾਕੀ ਸਾਡਾ ਹਾਂ, ਹੁਣ ਹੀ ਬਣਨ ਲੱਗੇ ਆ, ਕੁਝ ਟਾਈਮ ਪਹਿਲਾਂ, ਮੰਨ ਕੇ ਚੱਲ ਸਾਲ 2 ਸਾਲ ਲਾ ਲਓ।
ਅੱਛਾ, ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਦੋਂ ਦੇ ਬਣਨ ਲੱਗਿਆ ਗਰਾਊਂਡ?
ਨਹੀਂ, ਆਮ ਆਦਮੀ ਪਾਰਟੀ ਤਾਂ ਹੁਣ ਹੀ ਆਈ ਹੈ, ਯਾਨੀ ਕਿ ਗਰਾਊਂਡ ਹਾਂ ਪਹਿਲਾਂ ਦੇ ਹੀ ਬਣੇ ਨੇ ਕੁਝ।
3 ਸਾਲ ਹੋ ਗਏ। ਹੂੰ।
ਵੈਸੇ ਤਾਂ ਇੱਧਰ ਤਾਂ ਸਾਡਾ ਜਿਹੜਾ ਸਾਡਾ ਆਪਦਾ ਲੱਗਦਾ ਨਾਲ ਦਾ ਪਿੰਡ ਹੈਗਾ ਮੁੰਬਈ ਕੀ, ਉਹਨਾਂ ਦੇ ਵੀ ਹੁਣ ਬਣਨ ਲੱਗਿਆ, ਵੈਸੇ ਤਾਂ ਹਾਲੇ ਅਧੂਰਾ ਹੀ ਪਿਆ, ਬਣਿਆ ਨਹੀਂ ਪੂਰਾ।
ਹੂੰ। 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 ਇਹ ਕੱਚਾ ਘਰ ਬਾਈ ਤੁਸੀਂ ਕਹਿ ਰਹੇ ਸੀਗੇ ਵੀ ਸਾਡੇ ਹੈਗਾ ਬਣਿਆ ਹੋਇਆ, ਇਹ ਫਿਰ ਇਹ ਪੱਕਾ ਨਹੀਂ ਕਰਵਾਇਆ ਤੁਸੀਂ ਉਸ ਤੋਂ ਬਾਅਦ ਦੇ ਵਿੱਚ?
ਹਾਂ, ਇਹ ਪੱਕਾ ਇਸ ਤਰ੍ਹਾਂ ਹੈ ਵੀ ਇਹ ਡੈਡੀ ਦੇ ਨਾਮ ਤੇ ਸੀਗਾ, 2011 ਦਾ ਜੀ ਆਪਣੇ ਇਹਦੇ ਲਿਸਟ 'ਚ ਨਾਮ ਆਇਆ ਹੋਇਆ, ਤੇ ਉਹਨਾਂ ਦਾ ਕਰਕੇ ਇਹਨਾਂ ਦੇ ਕਮਰੇ ਪਏ ਨਹੀਂ ਜੀ ਸਰਕਾਰੀ, ਤੇ ਉਹਨਾਂ ਦੀ ਵੇਟਿੰਗ 'ਚ ਜੀ ਨਾ ਹੀ ਕੱਚਾ ਘਰ ਪੱਟਿਆ ਤੇ ਨਾ ਹੀ ਉੱਦਾਂ।
ਹੂੰ। ਹੂੰ।
ਫਿਰ ਬਾਪੂ ਜੀ ਅਲੱਗ ਹੋ ਗਏ, ਜਿਵੇਂ ਮੁੰਡੇ ਵਿਆਹੇ ਗਏ ਤੇ ਉਸ ਤੋਂ ਬਾਅਦ ਬਾਪੂ ਜੀ ਇਕੱਲੇ ਰਹਿ ਗਏ, ਉਹਨਾਂ ਫਿਰ ਇੱਥੇ ਰਹਿੰਦੇ ਨੇ ਵਿੱਚ, ਤੇ ਇਹਨਾਂ ਦੇ ਕਮਰਾ ਆਇਆ ਨਹੀਂ ਸਰਕਾਰ ਵੱਲੋਂ, ਬਸ ਇਸੇ ਕਰਕੇ ਖੜਿਆ ਜੀ।
ਹੂੰ। ਹੂੰ। ਸਕੀਮ ਤਾਂ ਇਹ ਕੇਂਦਰ ਦੀ ਆ, ਪਰ ਬਹੁਤ ਘਰ ਪੱਕੇ ਹੋ ਗਏ ਆ, ਪਰ ਜੇਕਰ ਇੱਧਰ ਆ ਕੇ ਨਿਗਾਹ ਮਾਰੀਏ ਤਾਂ ਕੱਚੇ ਘਰ ਬਹੁਤ ਹੈਗੇ ਆ ਜਿਨ੍ਹਾਂ ਤੱਕ ਪਹੁੰਚੂਗੀ ਨਹੀਂ, ਤੁਹਾਡੇ ਤੱਕ ਵੀ ਨਹੀਂ ਪਹੁੰਚੇ।
ਉਹ ਇੱਦਾਂ ਹੀ ਹੈ ਕੋਈ, ਵੈਸੇ ਤਾਂ ਕੁਝ ਘਰਾਂ ਦੇ ਪੈ ਵੀ ਗਏ ਵਿੱਚੋਂ, ਜਿਵੇਂ ਅਧੂਰੇ ਵਿੱਚੋਂ 3-4 ਘਰ ਸਾਡੇ ਪਿੰਡ ਦੇ ਰਹਿ ਗਏ ਜਿਹੜੇ ਨਹੀਂ ਬਣੇ ਹਾਲੇ ਤੱਕ।
ਹੂੰ। ਹੂੰ।
ਸਾਡੇ ਪਿੰਡ ਦੇ ਇੱਥੇ ਬਜ਼ੁਰਗ ਹੈਗੇ ਨੇ, ਉਹਨਾਂ ਦਾ ਸਾਡੇ ਡੈਡੀ ਦਾ ਹੋ ਗਿਆ, ਹੋਰ 2-4 ਘਰ ਹੈਗੇ ਨੇ, ਤੇ ਕੁਝ ਘਰ ਬਣ ਵੀ ਗਏ ਨੇ।
ਹੂੰ।
ਪਹਿਲਾਂ ਤਾਂ ਬਾਈ ਆਮ ਹੀ ਇੱਧਰ ਕਹਿੰਦੇ ਕੱਚੇ ਘਰ ਹੁੰਦੇ ਸੀ, ਅੱਜ ਤੋਂ 5-7 ਸਾਲ 10 ਸਾਲ ਪਹਿਲਾਂ ਦੀ ਗੱਲ ਕਰ ਲਈਏ, ਸਾਰੇ ਘਰ ਹੀ ਕੱਚੇ ਹੁੰਦੇ ਸੀ ਤੁਹਾਡੀ ਸੁਰਤ ਦੇ ਵਿੱਚ?
ਹਾਂ, ਅੱਜ ਤੋਂ 7-8 ਸਾਲ ਪਹਿਲਾਂ ਦੀ ਗੱਲ ਹੈ।
ਹਾਂ।
ਫਿਰ ਤਾਂ ਪਹਿਲਾਂ ਤਾਂ ਸਾਰੇ ਕੱਚੇ ਮਕਾਨ ਹੀ ਸੀਗੇ ਇੱਥੇ ਜੀ।
ਹੂੰ।
ਸਾਰੇ ਸਾਡਾ ਟੋਟਲੀ ਪਿੰਡ ਕੱਚਾ ਸੀਗਾ ਜੀ।
ਸਾਰਾ ਪਿੰਡ ਕੱਚੇ ਹੀ ਸੀ। ਫਿਰ ਮੀਂਹ ਦਾ ਨੁਕਸਾਨ ਬਹੁਤ ਹੁੰਦਾ ਜਦੋਂ ਮੀਂਹ ਭਾਰੀ ਆਉਂਦੇ ਆ।
ਨੁਕਸਾਨ, ਮੀਂਹ ਆਉਣ ਨਾਲ ਸਾਡੀ ਫਸਲਾਂ ਵੀ ਵਾਧੂ ਡੁੱਬ ਜਾਂਦੀਆਂ ਨੇ, ਘਰਾਂ ਦਾ ਵੀ ਬਹੁਤ ਨੁਕਸਾਨ ਸੀਗਾ, ਜਿਹਦੇ ਕਰਕੇ ਲੋਕਾਂ ਨੇ ਪੱਕੇ ਬਣਾਉਣੇ ਚਾਲੂ ਕਰਤੇ।
ਸਤਲੁਜ ਦਰਿਆ ਵੀ ਨੇੜੇ ਹੀ ਪੈ ਜਾਂਦਾ ਇੱਥੋਂ।
ਹਾਂ, ਇਹ ਪਾਕਿਸਤਾਨ ਲਾਗੇ ਆ ਹੈਗਾ, ਇਹਨਾਂ ਦਾ ਦਰਿਆ ਇੱਥੇ ਲਾਗੇ ਹੀ ਹੈ ਸਾਡੇ ਜੀ। ਸਾਡੇ ਇੱਧਰ ਤਾਂ ਨਹਿਰ ਲੱਗਦੀ, ਬਹੁਤ ਜ਼ਿਆਦਾ ਪੈਂਦੀ ਹੈ ਜੀ, ਫਸਲਾਂ ਸਾਰੀਆਂ ਬਰਬਾਦ ਹੋ ਜਾਂਦੀਆਂ ਨੇ ਇੱਧਰ।
ਮਾਰ ਪੈਂਦੀ ਆ ਉਹ ਦਰਿਆ ਦੀ ਇੱਧਰ?
ਹੋਰ
ਖੇਤੀ ਕਰਦੇ ਹੋ ਫਿਰ? ਕਿੰਨੀ ਕੁ ਖੇਤੀ ਕਰਦੇ?
ਖੇਤੀ ਕਰਨੇ ਆ ਜੀ ਫਿਰ, ਜੇ ਸਾਡੇ ਤਾਂ ਜਿਵੇਂ ਹੈਗੀ ਹੈ ਪੈਲੀ ਥੋੜ੍ਹੀ ਬਹੁਤੀ, ਜਿਵੇਂ ਕੁਝ ਕਈ ਵਾਰੀ ਪਾਣੀ ਨਾਲ ਡੁੱਬ ਜਾਂਦੀ ਤਾਂ ਕੁਝ ਮਾਲਕ ਦੀ ਕਿਰਪਾ ਨਾਲ ਬਚਤ ਵੀ ਹੋ ਜਾਂਦੀ ਹੈ।
ਫਿਰ ਬਾਈ ਉੱਦਾਂ ਵੀ ਕੋਈ ਖੇਤੀ ਤੋਂ ਪਾਸੇ ਆਸੇ ਹੋਰ ਕੰਮ ਕਰਦੇ ਹੋ? ਜਿਵੇਂ ਖੇਤੀ ਦੇ ਕਈ ਪਿੰਡ ਤਾਂ, ਕਈ ਘਰ ਤਾਂ ਖੇਤੀ ਤੇ ਨਿਰਭਰ ਹੁੰਦੇ ਆ, ਨੁਕਸਾਨ ਹੋ ਗਿਆ ਤਾਂ ਫਿਰ ਉਹ ਕਈ ਕਈ ਸਾਲ ਲੰਘ ਜਾਂਦੇ ਆ।
ਬਸ ਇੱਦਾਂ ਹੀ ਆ, ਮਜ਼ਦੂਰੀ ਕਰੀਗਾ, ਜਿਵੇਂ ਮੈਂ ਤਾਂ ਜੀ ਜਿਵੇਂ ਹੋ ਗਿਆ ਮਿਸਤਰੀ ਦਾ ਕੰਮ ਕਰੀਗਾ, ਉੱਦਾਂ ਕੰਮ ਚਲਾਈ ਜਾਂਦੇ ਹਾਂ ਲੋਕੀ।
ਹੂੰ।
ਵੈਸੇ ਤਾਂ ਸਰਕਾਰੀ ਨੌਕਰੀਆਂ, ਵੈਸੇ ਪਲੱਸ 2 ਕੀਤੀ ਹੈ ਮੇਰੀ, IT ਕੀਤੀ ਹੈ, ਪਰ ਉਸ ਤਰ੍ਹਾਂ ਨੌਕਰੀ ਤਾਂ ਮਿਲੀ ਨਹੀਂ, ਫਿਰ ਆਪਦਾ ਕੰਮ ਸਿੱਖ ਲਿਆ ਜੀ, ਉਹਦੇ ਸਿਰ 'ਤੇ ਢਿੱਡ ਪਾਲੀ ਜਾਂਦੇ।
ਹੂੰ। ਹੂੰ। ਇੱਕ ਗੱਲ ਹੋਰ ਆ ਬਾਈ, ਜਿਵੇਂ ਉਧਰ ਜਦੋਂ ਕੋਈ ਨੇੜੇ ਹੀ ਰਹਿ ਜਾਂਦਾ ਪਾਕਿਸਤਾਨ, ਉਧਰ ਜਦੋਂ ਕੋਈ ਨਮਾਜ਼ ਪੜ੍ਹਦਾ ਹੈ ਜਾਂ ਉਧਰ ਕੋਈ ਹੋਰ ਐਕਟੀਵਿਟੀ ਹੁੰਦੀ ਹੈ, ਇੱਧਰ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਤੁਹਾਡੇ ਇੱਧਰਲੇ ਪਾਸੇ?
ਸਾਰੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਜੀ, ਜਦੋਂ ਨਮਾਜ਼ ਪੜ੍ਹਦੇ ਹਾਂ ਤਾਂ ਵੀ, ਜਾਂ ਕੋਈ ਸਬਜ਼ੀ ਵਗੈਰਾ ਵੀ ਵੇਚਦੇ ਆ, ਸਾਰੀ ਸਾਰੀ ਟੋਟਲੀ ਆਵਾਜ਼ਾਂ ਇੱਥੇ ਆਉਂਦੀਆਂ ਨੇ।
ਅੱਛਾ, ਕਿਹੜਾ ਪਿੰਡ ਬਈ ਨਾਲ ਰਹਿ ਜਾਂਦਾ ਪਾਕਿਸਤਾਨ ਦਾ ਤੁਹਾਡੇ ਇੱਥੇ?
ਇਹ ਚਾਚਾ ਕਿਹੜਾ ਪਿੰਡ ਪੈਂਦਾ ਨਾਲ ਪਾਕਿਸਤਾਨ ਦਾ? ਸੁੱਲਾ ਖੁੱਲਾ ਜਾਂ ਇਸ ਤਰ੍ਹਾਂ ਦਾ ਹੈਗਾ ਪਿੰਡ ਕੋਈ।
ਅੱਛਾ, ਉੱਥੇ ਉੱਥੇ ਜੋ ਸਬਜ਼ੀ ਵੇਚਦੇ ਆ ਜਾਂ ਉੱਥੇ ਨਮਾਜ਼ ਪੜ੍ਹਦੇ, ਆਵਾਜ਼ ਪੂਰੀ ਸੁਣਦੀ ਆ?
ਹਾਂ ਹਾਂ, ਇੱਥੋਂ ਮੋਟਰਸਾਈਕਲ ਵਗੈਰਾ ਜਿਵੇਂ ਹੋ ਗਿਆ, ਉੱਤੋਂ ਬੰਨ ਸਾਡੇ ਬਣਿਆ ਸਾਡੇ ਨਾਲ।
ਹਾਂ, ਉੱਚਾ ਬੰਨ ਬਣਿਆ ਹੋਇਆ।
ਹਾਂ, ਉਹਦੇ ਉੱਤੋਂ ਮੋਟਰਸਾਈਕਲ ਵਗੈਰਾ ਸਾਰਾ ਵਾਹਨ ਟੱਪਦੇ ਨੇ, ਆਵਾਜ਼ਾਂ ਵੂਜਾਂ ਵੀ ਬਹੁਤ ਆਉਂਦੀਆਂ ਨੇ।
ਹੂੰ। ਜੀ ਕਰਦਾ ਵੀ ਅਸੀਂ ਵੀ ਉੱਧਰ ਜਾਈਏ ਵੀ।
ਦਿਲ ਬਹੁਤ ਕਰਦਾ, ਗੱਲਾਂ ਬਾਤਾਂ ਕਰਨ ਨੂੰ ਦਿਲ ਕਰਦਾ ਜੇ, ਉੱਦਾਂ ਬੰਦਾ ਮਿਲੀਏ ਜੁਲੀਏ, ਸੌ ਗੱਲ ਹੁੰਦੀ ਹੈ।
ਹੂੰ।
ਕੁਝ ਚਿਰ ਪਹਿਲਾਂ ਦੀ ਗੱਲ ਹੈ, ਅੱਜ ਤੋਂ ਘੱਟੋ ਘੱਟ 25 ਸਾਲਾਂ ਦੀ ਗੱਲ ਹੈ, ਉਦੋਂ ਤਾਂ ਵਧੀਆ ਬੋਲਚਾਲ ਵੀ ਹੋ ਜਾਂਦਾ ਸੀ। ਸਾਡੇ ਡੈਡੀ ਵਰਗੇ ਉੱਧਰ ਖਜੂਰਾਂ ਖਜੂਰਾਂ ਲੱਗੀਆਂ ਹੋਈਆਂ ਇਹਨਾਂ ਤੇ ਪਾਕਿਸਤਾਨ, ਉੱਧਰੋਂ ਲੈ ਲੂ ਵੀ ਜਾਂਦੇ ਸੀਗੇ।
ਖੰਜੂਰਾ ਲੈ ਆਉਂਦੇ ਸੀ ਉਧਰੋਂ। ਹੂੰ।
ਪਹਿਲਾਂ ਦੇ ਟਾਈਮ ਤੇ ਇਵੇਂ ਹੀ ਸੀਗਾ, ਹੁਣ ਤਾਂ ਬਹੁਤ ਉਹੋ ਜਿਹੀ ਗੱਲ ਹੀ ਨਹੀਂ ਰਹਿ ਗਈ।
ਹੂੰ।
ਜਿਵੇਂ ਸਰਕਾਰਾਂ ਚੇਂਜ ਆਈ ਜਾਂਦੀਆਂ ਨੇ, ਉਵੇਂ ਕਾਨੂੰਨ ਵੀ ਵਧੀ ਜਾਂਦੇ ਨੇ, ਤੇ ਉਹੋ ਜਿਹੀ ਗੱਲ ਰਹਿ ਨਹੀਂ ਗਈ ਪਹਿਲਾਂ ਵਾਲੀ।
ਹੂੰ। ਜੀ। ਤਾਂ ਬਾਈ ਸੰਦੀਪ ਸਿੰਘ ਹੈ ਔਰ ਬਾਰਡਰ ਏਰੀਆ ਦਾ ਪਿੰਡ ਆ ਜਿਹੜਾ ਇਹ ਨੂਰ ਮੁਹੰਮਦ ਹੈ, ਔਰ ਬਾਈ ਨੇ ਜਿਹੜਾ ਨੁਕਸਾਨ ਵੀ ਦੱਸਿਆ ਕਿ ਚੋਰੀ ਕਈ ਵਾਰੀ ਹੋ ਜਾਂਦੀ ਆ, ਪਰ ਫੌਜੀ ਆ ਜਿਹੜੇ ਆ ਕੇ ਇੱਥੇ ਗੇੜਾ ਮਾਰਦੇ ਆ, ਨਿਗਰਾਨੀ ਕਰਦੇ ਆ, ਸਵੇਰੇ ਵੀ ਗੇੜਾ ਮਾਰਦੇ ਆ, ਸ਼ਾਮ ਨੂੰ ਵੀ ਗੇੜਾ ਮਾਰਦੇ ਆ।
ਹਾਂ।
ਔਰ ਜਿਹੜੇ ਉਧਰਲੇ ਪਾਸੇ ਜਿਹੜਾ ਪਾਕਿਸਤਾਨ ਦਾ ਪਿੰਡ ਰਹਿ ਜਾਂਦਾ, ਮਹਿਜ ਇੱਥੋਂ 5 ਕਿਲੋਮੀਟਰ ਦੀ 6 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਪਾਕਿਸਤਾਨ ਦਾ ਪਿੰਡ ਹੈ, ਤੇ ਉੱਥੋਂ ਜਿਹੜੀਆਂ ਆਵਾਜ਼ਾਂ ਨੇ ਇਸ ਪਿੰਡ ਦੇ ਵਿੱਚ ਸੁਣਦੀਆਂ ਨੇ, ਚਾਹੇ ਉਧਰ ਕੋਈ ਨਮਾਜ਼ ਪੜ੍ਹੀ ਜਾਂਦੀ ਹੈ, ਚਾਹੇ ਉਧਰ ਕੋਈ ਸਬਜ਼ੀ ਵੇਚਦਾ ਰੇਹੜੀ ਦੇ ਉੱਪਰ, ਉਹਨਾਂ ਦੀ ਆਵਾਜ਼ ਆ ਜਿਹੜੀ ਇੱਧਰ ਆਉਂਦੀ ਹੈ ਔਰ ਕੁਦਰਤੀ ਤੌਰ ਤੇ ਜਿਹੜੀਆਂ ਹਵਾ ਦੀਆਂ ਫਿਜ਼ਾਵਾਂ ਦੇ ਵਿੱਚ ਇੱਕ ਦੂਜੇ ਦੀਆਂ ਆਵਾਜ਼ਾਂ ਘੁਲਦੀਆਂ ਹੋਈਆਂ ਜਿਹੜੀਆਂ ਮੇਲ ਖਾਂਦੀਆਂ ਨਹੀਂ। ਜਿਵੇਂ ਬਾਈ ਸੰਦੀਪ ਨੇ ਦੱਸਿਆ ਕਿ ਜੀ ਬਹੁਤ ਕਰਦਾ ਕਿ ਸਾਡੇ ਉਹ ਵੀ ਆਪਣੇ ਨੇ, ਜਾ ਕੇ ਉਹਨਾਂ ਨੂੰ ਮਿਲੀਏ, ਜੱਫੀ ਪਾਈਏ, ਪਰ ਮਜਬੂਰਨ ਜਿਹੜੀਆਂ ਸਰਕਾਰਾਂ ਨੇ ਉਹਨਾਂ ਵੇਲਿਆਂ ਦੇ ਵਿੱਚ, ਤਤਕਾਲੀ ਵੇਲਿਆਂ ਦੇ ਵਿੱਚ 1947 ਦੇ ਵਿੱਚ ਵੰਡ ਹੁੰਦੀ ਹੈ, 1971 ਦੀ ਜੰਗ ਤੋਂ ਬਾਅਦ ਦੇ ਵਿੱਚ ਤਾਰਬੰਦੀ ਕੀਤੀ ਜਾਂਦੀ ਹੈ। ਉਦੋਂ ਪਹਿਲਾਂ ਜਿਹੜੀ ਤਾਰਬੰਦੀ ਨਹੀਂ ਸੀ, ਮਹਿਜ ਬੁਰਜੀਆਂ ਲੱਗੀਆਂ ਹੋਈਆਂ ਸੀ, ਪਰ ਉਹ ਦਿਨਾਂ ਦੇ ਵਿੱਚ ਤਾਂ ਕਰਕੇ ਯਾਰ ਉਹ ਵੀ ਸਾਡੇ ਆਪਣੇ ਹੈ, ਉਹਨਾਂ ਨੂੰ ਕਿਤੇ ਜਾ ਕੇ ਜਿਹੜੀ ਬੋਲੀ ਦੀ ਸਾਂਝ ਹੋਵੇ। ਪਰ ਦੇਖਦੇ ਜ਼ਰੂਰ ਹੈ, ਇਹ ਬਾਈ ਹੁਣੀ ਉਹਨਾਂ ਕਨੀ ਦੇਖਦੇ ਆ, ਪਰ ਉਹਨਾਂ ਨੂੰ ਬੁਲਾ ਨਹੀਂ ਸਕਦੇ, ਮਜਬੂਰੀ ਹੈ। ਜਿਵੇਂ ਆਮ ਤੌਰ ਤੇ ਗੱਲ ਕਹੀ ਜਾਂਦੀ ਹੈ ਕਿ ਉਹ ਵੀ ਸਾਡੇ ਹੈ, ਇਹ ਵੀ ਸਾਡੇ ਹੈ, ਪਰ ਹੱਦਾਂ ਵਿੱਚ ਬਣ ਗਈਆਂ, ਕਰੀਏ ਕੀ, ਸ਼ਾਇਰ ਇਹ ਗੱਲ ਕਹਿੰਦਾ। ਪਰ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚੋਂ ਡੂੰਘੀ ਸੱਟ ਵੀ ਆ ਔਰ ਕਿਤੇ ਨਾ ਕਿਤੇ ਇਹ ਬਾਈ ਦਾ ਜਿਹੜਾ ਕੱਚਾ ਜਿਹੜਾ ਘਰ ਹੈ, ਇਹਨਾਂ ਬਾਰਡਰਾਂ ਦੇ ਉੱਪਰ ਇਦਾਂ ਦੇ ਪੂਰਿਆਂ ਦੇ ਪੂਰੇ ਪਿੰਡ ਆ ਜਿਹੜੇ ਪਹਿਲਾਂ ਅੱਜ ਤੋਂ 7 ਸਾਲ ਪਹਿਲਾਂ, 8 ਸਾਲ ਪਹਿਲਾਂ ਕੱਚੇ ਹੁੰਦੇ ਸੀ। ਹੁਣ ਇਹਨਾਂ ਲੋਕਾਂ ਨੇ ਟੈਕਨੋਲੋਜੀ ਆਉਣ ਦੇ ਨਾਲ ਆਪਣੇ ਆਪ ਨੂੰ ਵੀ ਅਗਾਂਹ ਵਧੂ ਤਰੀਕੇ ਨਾਲ ਅੱਗੇ ਕੀਤਾ, ਆਪਣੀ ਮਿਹਨਤ ਨਾਲ ਪੱਕੇ ਘਰ ਬਣਾਉਣੇ ਜਿਹੜੇ ਸ਼ੁਰੂ ਕੀਤੇ ਆ, ਪਰ ਉਹ ਨਿਸ਼ਾਨੀਆਂ ਅੱਜ ਵੀ ਹੈਗੀਆਂ ਨੇ। ਬਾਈ ਦੇ ਕਹਿਣ ਦੇ ਮੁਤਾਬਕ ਜਿਵੇਂ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਤਹਿਤ ਬਹੁਤ ਘਰ ਬਣੇ ਵੀ ਆ, ਪਰ ਬਾਰਡਰ ਏਰੀਆ ਜਿਹੜਾ ਕੱਚੇ ਘਰ ਹਜੇ ਵੀ ਹੈਗੇ ਔਰ ਕੇਂਦਰ ਦੀਆਂ ਸਕੀਮਾਂ ਇੱਥੋਂ ਤੱਕ ਪਹੁੰਚੀਆਂ ਨਹੀਂ ਹੈਗੀਆਂ, ਜਾਂ ਤਾਂ ਉਹ ਰਾਹ ਦੇ ਵਿੱਚ ਗਬਨ ਕਰ ਲਈਆਂ ਗਈਆਂ, ਰਾਹ ਦੇ ਵਿੱਚ ਉਹ ਸਕੀਮਾਂ ਖਾ ਲਈਆਂ ਗਈਆਂ, ਪਰ ਇਹਨਾਂ ਲੋਕਾਂ ਤੱਕ ਉਹ ਸਕੀਮਾਂ ਪਹੁੰਚੀਆਂ ਨਹੀਂ। ਉਹ ਅੱਜ ਵੀ ਕੱਚੇ ਘਰਾਂ ਦੇ ਵਿੱਚ ਬਸੇਰਾ ਕਰਨ ਦੇ ਲਈ ਇਹ ਬਾਰਡਰ ਏਰੀਏ ਦੇ ਲੋਕ ਆ ਜਿਹੜੇ ਮਜਬੂਰ ਹੈ ਔਰ ਇਹ ਲੋਕ ਹੈ ਖੇਤੀ ਤੇ ਨਿਰਭਰ ਨਹੀਂ ਹੈਗੇ। ਇਹਨਾਂ ਨੂੰ ਜਿਵੇਂ ਬਾਈ ਮਿਸਤਰੀ ਹੈ ਔਰ ਮਿਸਤਰਪੁਣਾ ਵੀ ਕਰਦਾ, ਨਾਲ ਖੇਤੀ ਵੀ ਕਰਦਾ ਔਰ ਹੱਡ ਤੋਂ ਵੀ ਮਿਹਨਤ ਆ ਜਿਹੜਾ ਬਾਰਡਰ ਏਰੀਆ ਕਰਦਾ ਔਰ ਸਭ ਤੋਂ ਵੱਧ ਸੰਤਾਪ ਆ ਜਿਹੜਾ ਉਹ ਵੀ ਬਾਰਡਰ ਏਰੀਆ ਹੰਢਾਉਂਦਾ ਗਾ, ਚਾਹੇ ਜੰਗਬੰਦੀ ਦੀ ਗੱਲ ਹੋਵੇ, ਚਾਹੇ ਹੋਰਨਾਂ ਗੱਲਾਂ ਹੋਣ। ਜੀ।
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਮਾਨਸਾ ਦਾ ਪ੍ਰਧਾਨ, ਇਕਾਈ ਪ੍ਰਧਾਨ ਹਾਂ।
ਹੂੰ।
ਕਿਉਂਕਿ ਸਾਡੇ ਨਾਲ ਗੁਆਂਢੀ ਦੇਸ਼ ਲੱਗਦਾ, ਇੱਥੇ ਨਾਲ ਕੰਦਰ ਕੀ ਭਾਈ ਬੀਲਾ ਕੀ ਪਿੰਡ ਗੁਆਂਢੀ ਦੇਸ਼ ਹੈ।
ਹਾਂ। ਹੂੰ। ਹੂੰ।
ਤੇ ਉਹ ਪਾਕਿਸਤਾਨ ਦੇ ਜਿਹੜਾ ਕੰਦਰ ਕੀ ਭਾਈ ਬੀਲੇ ਕੀ ਤੇ ਕੰਦਰ ਕੀ ਪਿੰਡ ਇੱਥੇ ਸਾਡੇ ਗੁਆਂਢੀ ਲੱਗਦਾ, ਜੋ ਕਿਸਾਨ
ਤਾਂ ਪਾਕਿਸਤਾਨ ਦੇ ਪਿੰਡ ਲੱਗਦੇ ਆ। ਹੂੰ। ਹਾਂ। ਅੱਛਾ, ਮੈਂ ਕਹਿੰਦਾ ਇੱਥੋਂ 4 ਕਿਲੋਮੀਟਰ ਹੋਣਗੇ, 5।
ਉਹਨਾਂ ਨੇ ਇੰਨਾ ਦੂਰ ਨਹੀਂ ਹੈ, ਬਟ ਕਿਲੋ 1.5 ਕਿਲੋਮੀਟਰ ਹੈ।
ਅੱਛਾ। ਅੱਛਾ, ਕਿਲੋ 1.5 ਕਿਲੋਮੀਟਰ ਤੇ ਹੀ ਹੈ।
ਹਾਂਜੀ, ਜਿਹੜਾ ਨਾਲ ਸਰਹੱਦ ਤੋਂ ਪਰਾਂ ਨਾਲ ਪਰ ਲੱਗਦੇ ਪਾਕਿਸਤਾਨੀ ਪਿੰਡ, ਜੋ ਕਿ ਆਪਣਾ ਜੋ ਕਿ ਤਾਰਬੰਦੀ ਤੋਂ ਅੱਗੇ ਜਾਂਦਾ ਕਿ ਮਜ਼ਦੂਰ ਮਿਹਨਤ ਕਰਨ, ਜੋ ਖੇਤੀ ਕਰਨ, ਇਹਨਾਂ ਦੇ ਨਾਲ ਆਪਣੇ ਫੌਜੀ ਚੋਂ ਰੇਂਜਰ ਜਾਣਗੇ ਦੋ ਆਦਮੀ, ਅਗਲੀ ਸਾਈਡ ਉਹ ਬੈਠੇ ਰਹਿਣਗੇ, ਆਪਣਾ ਕੰਮ ਕਰੀ ਰੱਖਣਗੇ।
ਹੂੰ। ਹੂੰ। ਹਾਂ। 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 ਹੂੰ। ਅੱਛਾ, ਉਧਰ ਜਿਹੜੇ ਪਾਕਿਸਤਾਨੀ ਰੇਂਜਰਸ ਆ ਉਹ ਵੀ ਉਹਨਾਂ ਕਿਸਾਨਾਂ ਦੇ ਨਾਲ ਬਹਿੰਦੇ ਕਿ ਉਹ ਨਹੀਂ ਬਹਿੰਦੇ?
ਨਹੀਂ ਨਹੀਂ, ਪਾਕਿਸਤਾਨੀ ਨਹੀਂ ਬਹਿੰਦੇ, ਉਹ ਤਾਂ ਆਜ਼ਾਦ ਹੀ ਹੈ।
ਅੱਛਾ, ਉਹ ਯਾਦ ਹੈ, ਇੱਧਰ ਤੇ ਫੌਜੀ ਬਹਿੰਦੇ ਆ।
ਉਹ ਆਜ਼ਾਦ ਆਪਣੇ ਬਹਿੰਦੇ, ਆਪਣੇ ਦੇਸ਼ ਦੇ ਜਿਹੜੇ ਜਾਣਗੇ ਨਾ ਪੰਜਾਬੀ, ਉਹਨਾਂ ਦੀ ਰੱਖਿਆ ਬਹਿੰਦੇ ਵੀ ਸ਼ਾਇਦ ਪਰਲੇ ਗੁਆਂਢੀ ਨਾਲ ਗੱਲ ਕਰਦੇ ਆ, ਜੋ ਗੱਲ ਕਰਨਗੇ ਤੇ ਉਸ ਨੂੰ ਡਾਂਟਦੇ ਆ।
ਹਾਂ। ਹੂੰ। ਤਾਂ ਡਾਂਟਦੇ ਆ, ਆਉਣਾ ਜਾਣਾ ਵੀ ਬੰਦ ਕਰ ਦਿੰਦੇ ਆ।
ਫਿਰ ਆਉਣਾ ਬੰਦ, ਸਭ ਹੁੱਕਾ ਪਾਣੀ ਬੰਦ ਹੋ ਜਾਂਦਾ ਹੈ, ਗੇਟ ਤੋਂ ਬੰਦ ਹੈ।
ਹੂੰ। ਹੂੰ।
ਤਾਂ ਇਹ ਦੁੱਖ ਆ ਜਿਹੜੇ ਦਰਦ ਆ ਬਾਰਡਰ ਏਰੀਏ ਦੇ ਲੋਕਾਂ ਦੇ, ਔਰ ਅਸੀਂ ਲਗਾਤਾਰ ਇੱਥੇ ਕਵਰੇਜ ਕਰ ਰਹੇ ਹਾਂ ਔਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬਾਰਡਰ ਏਰੀਆ ਦੇ ਜਿਹੜਾ ਬਾਰਡਰ ਏਰੀਏ ਦੇ ਵਿੱਚ ਕਿਵੇਂ ਰਹਿਣਾ ਪੈਂਦਾ, ਕਿੰਨਾ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।